ਇਹ ਜੋ ਹੈ ਛੱਬੀ ਸਤਾਈ ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਦੇ ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ।
ਵਿਦੇਸ਼ੀ ਗੈਂਗਸਟਰਾਂ ਦੀ ਆਵਾਜ਼ ਤੇ punjab ਵਿੱਚ ਫਰੌਤੀਆਂ ਮੰਗ ਕੇ ਅੱਤਵਾਦੀ ਗਤੀਵਿਧੀਆਂ ਵਿੱਚ ਪੈਸਾ ਲਾਉਣ ਵਾਲੇ ਤਿੰਨ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਤਿੰਨ ਪਿਸਟਲ, ਦਸ ਜਿੰਦਾ ਰੌਂਦ, ਮੋਟਰਸਾਈਕਲ ਵੀ ਬਰਾਮਦ ਕੀਤਾ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਵੱਖ-ਵੱਖ ਤਰ੍ਹਾਂ ਦੇ ਦਰਜ ਹਨ। ਹੁਣ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸਨ। ਐਸਐਸਪੀ ਨਵਾਂਸ਼ਹਿਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਲਵਪ੍ਰੀਤ ਪਿੰਡ ਜੰਡਿਆਲਾ, ਯੁਵਰਾਜ ਸਿੰਘ ਉਰਫ ਜੂਵੀ, ਨਵਜੋਤ ਸਿੰਘ ਉਰਫ ਜੋਤ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਤਰੀਕੇ ਦੋ ਹੋਰ ਮੁਲਜ਼ਮ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਇੱਕ ਬੱਤੀ ਬੋਰ ਪਿਸਟਲ, ਦੋ ਮੈਗਜ਼ੀਨ ਅਤੇ ਸੋਲਾਂ ਰੌਂਦ ਜਿੰਦਾ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦੇ ਨਾਮ ਗਗਨਦੀਪ ਸਿੰਘ ਉਰਫ ਗਗਨੀ, ਹਰਮਨ ਸਿੰਘ ਉਰਫ ਹੰਮੂ, ਇਹ ਦੋਵੇਂ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਹਨ ਅਤੇ ਇੱਥੇ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ।
ਗੈਂਗਸਟਰਸ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ C I A the team under the supervision of S P D, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ ਤੀਹ ਬੋਰ ਦੇ ਪਿਸਟਲ, ਦਸ ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ, ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ ਛੱਬੀ ਸਤਾਈ ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਦੇ ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ B K I terror module ਨਾਲ ਜੁੜਦੇ ਹੈ, ਜਿਨ੍ਹਾਂ ਦੇ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ, ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ, ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਕੁ ਮਾਮਲੇ ਦਰਜ ਸੀ ਹੋਣਗੇ?
ਇਹ ਜੋ ਲਵਪ੍ਰੀਤ, ਯੁਵਰਾਜ ਔਰ ਨਵਜੋਤ ਹੈਗੇ ਹੈ ਜੀ, ਇਹ ਪੁਰਾਣੇ ਸਨੈਚਰਸ ਵੀ ਰਹੇ ਹੈ ਤੇ ਇਹ ਪਹਿਲੇ ਸੀ ਕ੍ਰਾਈਮ ਦੇ ਵਿੱਚ ਇਨਵੋਲਵਡ ਹੈਗੇ ਹੈ ਤੇ ਇਹਨਾਂ ਦਾ ਲਿੰਕ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਕਿਵੇਂ ਬਣਿਆ, ਉਹਦੀ ਪੜਤਾਲ ਚੱਲ ਰਹੀ ਹੈ ਤੇ ਉਹ ਜਿਵੇਂ ਜਿਵੇਂ ਸਾਹਮਣੇ ਆਏਗਾ, ਤੁਹਾਡੇ ਅਹ, ਸਾ- ਨਾਲ ਸ਼ੇਅਰ ਕੀਤੀ ਜਾਵੇਗੀ।
ਕਿਸ ਗਰੁੱਪ ਦੇ ਨਾਲ ਸੰਬੰਧ?
ਇਹਨਾਂ ਦਾ ਜੀ ਜੋ ਹਲੇ ਜੋ ਤਾਰ ਜੁੜ ਰਹੇ ਉਹ B K I group ਦੇ ਨਾਲ, ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜ ਰਹੇ ਤੇ ਆਗੇ ਜੋ ਹੈ ਤਫਤੀਸ਼ ਜਾਰੀ।
ਰਿਕਵਰ ਕੀ ਕਿਹੜੇ ਫੜੇ ਹੋਏ ਜੀ?
ਇਹਨਾਂ ਕੋਲ ਮੇਡ ਇਨ ਪਾਕਿਸਤਾਨ ਪਿਸਟਲ ਵੀ ਫੜੇ ਹੋਇਆ ਜੀ ਤੇ ਤੀਹ ਬੋਰ ਦੇ ਤਿੰਨ ਪਿਸਟਲ ਹੈਗੇ ਹੈ, ਜੋ ਕਿ ਇਹਨਾਂ ਦਾ ਸਟੈਂਡਰਡ ਜੋ ਇੱਕ ਡ੍ਰੌਪ ਮੈਕੈਨਿਜ਼ਮ ਹੁੰਦਾ ਹੈ ਕਿ ਗਾਰਡ ਮਿੱਟੀ ਵਿੱਚ ਗੜ ਜਾਂਦੇ ਤੇ ਦ- ਦੂਜੀ ਟੀਮ ਆ ਕੇ ਲੈ ਜਾਂਦੀ ਹੈ, ਤਾਂ ਕਿ ਇਹਨਾਂ ਦੇ ਆਪਸ ਵਿੱਚ ਕੰਟੈਕਟ ਨਾ ਹੋ ਸਕੇ ਤੇ ਜੋ ਨੈਟਵਰਕ ਹੈਗਾ ਉਹ ਲਿਮਿਟਿਡ ਤਰੀਕੇ ਨਾਲ ਖੁੱਲੇ ਜੇਕਰ ਕੋਈ ਵੀ ਅਰੈਸਟ ਹੁੰਦਾ ਹੈ। ਇਹ ਇਹੋ ਜਿਹੇ ਮੈਕੈਨਿਜ਼ਮ ਦੇ ਨਾਲ ਇਹਨਾਂ ਨੇ ਵੈਪਨਸ ਵਗੈਰਾ ਚੱਕੇ ਸੀ ਤੇ ਜੋ ਕਿੱਥੋਂ ਚੱਕੇ ਇਹਨਾਂ ਨੇ, ਬਾਕੀ ਸਾਰੀ ਸੀਸੀਟੀਵੀ ਫੁਟੇਜਸ ਵਗੈਰਾ ਉਹ ਅਸੀਂ ਦੇਖ।
ਔਰ ਕਾਫੀ ਸੀ?
ਹਾਂਜੀ, ਇਹਨਾਂ ਦੇ ਕੋਲੋਂ ਸਾਨੂੰ ਦਸ ਰਾਉਂਡ ਮਿਲੇ ਜੀ, ਦਸ ਇਹ ਚਲਾ ਚੁੱਕੇ ਹੈ ਆਲਰੇਡੀ। ਤੇ ਇਹਨਾਂ ਨੇ ਫੈਕਟਰੀ ਤੇ ਵੀ ਫਾਇਰਿੰਗ ਕੀਤੀ ਸੀ ਤੇ ਉੱਥੇ ਰਿਪੋਰਟ ਨਹੀਂ ਹੋਈ ਸੀ। ਬਾਅਦ ਦੇ ਵਿੱਚ ਜਦੋਂ ਅਸੀਂ ਪਤਾ ਕਰਾਇਆ, ਉਹਨਾਂ ਨੂੰ ਲੱਗਿਆ ਕਿ ਜੀ ਰਾਤੀ ਇਵੇਂ ਕੋਈ ਪਟਾਕੇ ਪਟੂਕੇ ਚਲੇ ਹੋਣੇ, ਕੋਈ ਫੰਕਸ਼ਨ ਚੱਲ ਰਿਹਾ ਸੀ ਉਹਦੇ ਕਰਕੇ। ਬਟ ਜੋ ਸਾਰੀ ਗੱਲ ਹੈ ਉਹ ਹੁਣ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋਈ ਹੈ ਕਿ ਐਕਸਟੋਰਸ਼ਨ ਕਾਲ ਸੀਗੀ ਤੇ ਇਹਨਾਂ ਨੇ ਆਗੇ ਟੈਰਰ ਮੋਡਿਊਲ ਜੋ ਹੈ ਉਹਨੂੰ ਫਾਈਨਾਂਸ ਕਰਨਾ ਸੀ, ਉਹਦੇ ਲਈ ਪੈਸੇ ਇਕੱਠੇ ਕਰਦੇ।
ਔਰ ਵੀ ਕੋਈ ਬੰਦੇ ਲੱਗ ਰਹੇ ਤਿੰਨ ਤਿੰਨ ਤੋਂ ਇਲਾਵਾ?
ਹਾਲੇ ਜੀ ਔਰ ਬੰਦੇ ਇਹਨਾਂ ਦੇ ਵਿੱਚ ਹੈਗੇ ਹੈ, ਬਟ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ because invest again raid routes ਚੱਲ ਰਹੀ ਹੈ ਤੇ ਆਗੇ ਪੁਲਿਸ ਚੱਲ ਰਹੀ ਹਾਂ, ਪੁਰਾਣੇ ਸਨੈਚਿੰਗ ਦੇ ਮਾਮਲੇ ਦਰਜ ਹੈਗੇ ਨੇ।
ਪਹਿਲਾਂ ਵੀ ਸਰ ਇਹਨਾਂ ਦੇ ਮਾਮਲੇ ਦਰਜ ਹੋ ਗਏ?
ਸਰ, ਬਰਾਮ ਜਿਸ ਤੇ ਗੋਲੀ ਚੱਲੀ ਹੈ, ਜਿਸ ਮੁੰਡੇ ਤੇ, ਉਹ ਚੱਕ ਬਿਲਗਾਂ ਦਾ ਹੈ। ਉਹਨਾਂ ਦਾ ਕੀ ਨਾਮ ਆ ਜਿਹਨਾਂ ਤੇ ਗੋਲੀ ਚੱਲੀ?
ਨਹੀਂ ਜੀ, ਅਸੀਂ we don't want to disclose their identity. ਅਸੀਂ ਆਇਡੈਂਟੀਟੀਜ਼ ਰੱਖਣਾ ਚਾਹੁੰਦੇ ਐਜ਼ ਡਿਸਕ੍ਰੀਟ ਤਾਂ ਕਿ ਉਹਨਾਂ ਦੇ ਔਰ ਆਗੇ ਜਾ ਕੇ they are not targeted, ਤਾਂ ਉਹ ਵੱਖਰਾ ਤੋੜਨਾ।
ਰਿਮਾਂਡ
ਸਰ, ਇਹ ਵੀ ਦੇਖਿਆ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਜਿਹੜੀ ਅ, ਫਗਵਾੜਾ ਵਿਖੇ ਗੋਲੀ ਕਾਂਡ ਹੋਇਆ, ਉਹ ਉਹ ਨੌਜਵਾਨ ਇਹਨਾਂ ਨਾਲ ਸੰਬੰਧ ਦੱਸੇ ਜਾ ਰਹੇ ਨੇ, ਉਹਨਾਂ ਨਾਲ ਕੁਛ ਸੰਬੰਧ?
ਜੀ, ਇਹ again this was brought up, ਇਹ ਇਨਵੈਸਟੀਗੇਸ਼ਨ ਦੌਰਾਨ ਆਇਆ ਸੀ, ਬਟ ਅਗੇਨ ਉਹ ਵੈਰੀਫਾਈਡ ਨਹੀਂ ਹੈ ਕਿ ਵੈਰੀਫਾਈ ਅਸੀਂ ਕਰ ਰਹੇ ਤੇ ਉਹਦੇ ਹਿਸਾਬ ਨਾਲ ਹੀ ਆਗੇ ਉਹਨੂੰ ਲੈ ਕੇ ਚੱਲੇ।
ਰਿਮਾਂਡ ਲਿਆ ਜਾ ਰਿਹਾ?
ਹਾਂ, ਇਹਨਾਂ ਦਾ ਤਿੰਨ ਦਿਨ ਦੇ ਰਿਮਾਂਡ ਅਸੀਂ ਲੈ ਚੁੱਕੇ ਹਾਂ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਮਿਸਲ ਕੰਪਲੀਟ ਕਰਕੇ ਅ, ਉਹਦੇ ਹਿਸਾਬ ਨਾਲ ਰੇਟ ਦੇ ਦਾਂਗੇ।
ਸਾਰੇ ਪੰਜਾਬੀ ਮੁੰਡੇ ਆ?
ਇਹ ਸਾਰੇ ਜੰਡਿਆਲੇ ਦੇ ਹੈਗੇ ਨੇ।
ਸਰ, ਬੱਬਰ ਖਾਲਸਾ ਦੇ ਅੱਗੇ ਤਾਂ ਅਹ, ਕਿਸ ਤਰੀਕੇ ਇਹ ਮੁੰਡਿਆਂ ਨੂੰ ਮਤਲਬ ਲਿੰਕ ਦੇ ਵਿੱਚ ਰਹੇ?
ਨਸ਼ੇ ਦੇ ਨਾਲ
ਇਹਨਾਂ ਦੇ ਨਾਲ ਜੋ ਵੈਪਨ ਸਪਲਾਈ ਦਾ ਸੀਗਾ ਤੇ ਜੋ ਮਲਕੀਤ ਹੈਗਾ, ਮਲਕੀਤ ਦੇ ਲਿੰਕਸ ਆਗੇ ਜੁੜਦੇ ਹੈ ਵਿਦ ਟੈਰਰਿਸਟ ਆਰਗੇਨਾਈਜੇਸ਼ਨਸ, ਤੇ ਉੱਥੋਂ ਜੋ ਹੈ ਤੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੇ ਲਿੰਕਸ ਹੈ, they are in touch with B K I. ਤੇ ਜੋ ਨਾਮ ਹੈਗੇ ਐਗਜ਼ੈਕਟ, ਉਹ ਅਸੀਂ ਹੁਣ ਸਿੰਸ ਤਫਤੀਸ਼ ਚੱਲਦੀ ਪਈ ਹੈ, ਅਸੀਂ ਨਾਮ ਨਹੀਂ ਲੈਣਾ ਚਾਹ ਰਹੇ, ਬਟ ਅਦਰਵਾਈਜ਼ ਜੋ ਸਾਡੀ ਹਾਲ ਤੱਕ ਦੀ ਵੈਰੀਫਾਈਡ ਤਫਤੀਸ਼ ਹੈਗੀ ਹੈ, ਉਹ ਤੋਂ ਇਹ ਗੱਲ ਸਾਹਮਣੇ। ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਡੇ ਬਲਾਚੌਰ ਦੀ ਟੀਮ ਦੀ ਪ੍ਰੋ ਐਕਟੀਵਿਟੀ ਦਾ ਨਤੀਜਾ ਹੈਗਾ ਕਿ ਅਸੀਂ ਦੋ ਕੁ ਬੰਦੇ ਫੜੇ ਹੈ, ਇੱਕ ਗਗਨਦੀਪ ਸਿੰਘ ਗਗਨੀ ਤੇ ਦੂਜਾ ਹਰਮਨ ਸਿੰਘ। ਇਹ ਦੋਨੋਂ ਹੈਗੇ ਡਿਸਟ੍ਰਿਕਟ ਤਰਨਤਾਰਨ ਦੇ। ਇਹ ਦੋਵਾਂ ਨੂੰ ਇੱਕ ਕੰਟਰੈਕਟ ਮਿਲਿਆ ਸੀ ਕਿ ਗੁਰਮੀਤ ਸਿੰਘ ਜੋ ਹੈ ਸਾਡੇ ਬ- ਬਲਾਚੌਰ ਪਿੰਡ ਅ, ਬਲਾਚੌਰ ਦੇ, ਇਹਨਾਂ ਦਾ ਕਤਲ ਕਰਨ। ਇਸ ਚੀਜ਼ ਦੇ ਲਈ ਇਹਨਾਂ ਨੂੰ ਤਿੰਨ ਲੱਖ ਰੁਪਏ ਮਿਲਨੇ ਸੀ, ਜਿਨ੍ਹਾਂ ਚੋਂ ਪੰਜਾਹ ਹਜ਼ਾਰ ਰੁਪਏ ਦਾ ਐਡਵਾਂਸ ਦਿੱਤਾ ਗਿਆ ਸੀ। ਇਹਨਾਂ ਨੇ ਵੈਪਨ ਕਲੈਕਟ ਕੀਤਾ ਸੀ, ਮੋਟਰਸਾਈਕਲ ਕਲੈਕਟ ਕੀਤੀ ਤੇ ਇਹ ਉੱਥੇ ਰੈਕੀ ਕਰਦੇ ਪਏ ਸੀ। ਰੈਕੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ, ਸਾਡੀ ਟੀਮ ਵੀ ਉੱਥੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਸੀਗੀ, ਉਹਨਾਂ ਨੇ ਇਨਫੋਰਮ ਕੀਤਾ, ਇਮੀਡੀਏਟਲੀ ਸਾਡੀ ਟੀਮ ਨੇ ਜਾ ਕੇ ਦੋਨੋਂ ਬੰਦੇ ਨੈਬ ਕੀਤੇ। ਨੈਬ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਇਹਨਾਂ ਦੇ ਕੋਲੋਂ ਸਾਨੂੰ ਇੱਕ ਪਿਸਟਲ ਮਿਲਦਾ ਹੈ, ਪਿਸਟਲ ਤੇ ਦੋ ਮੈਗਜ਼ੀਨਸ ਤੇ ਸੋਲਾਂ ਲਾਈਵ ਕਾਰਟ੍ਰਿਜਸ ਮਿਲਦੀ ਹੈ।
ਇਨ ਮੁੰਡਿਆਂ ਦੀ ਜੋ ਫੋਨ ਵਗੈਰਾ ਬਾਅਦ 'ਚ ਖੰਗਾਲੇ ਜਾਂਦੇ ਹੈ, ਉਹਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਜਾਣਾ ਸੀ ਪਟਿਆਲੇ ਠਾਰ ਲੈਣ ਲਈ। ਜਿਹੜੇ ਕੋਲ ਪਟਿਆਲੇ ਠਾਰ ਲੈਣੀ ਸੀ, ਉਹਨੂੰ ਵੀ ਅਸੀਂ ਲਿਆ। ਉਹਨੇ ਵੀ ਆਗੇ ਕੰਟਰੈਕਟ ਰੱਖਿਆ ਹੋਇਆ ਸੀ ਇਹਨਾਂ ਦੇ ਲਈ ਕਿ ਕਿਹਨੂੰ ਮਾਰਨਾ। ਉਹ ਬੰਦੇ ਨੂੰ ਵੀ ਫੜ ਕੇ ਇਹਦੇ ਵਿੱਚ ਲਿੱਤਾ ਗਿਆ ਤੇ ਜੋ ਇਹ ਟੱਚ ਸੀਗੇ, ਇਨ ਟੱਚ ਸੀਗੇ ਵਿਦ ਕੁਲਦੀਪ ਸਿੰਘ। ਅਬ ਕੁਲਦੀਪ ਸਿੰਘ ਜੋ ਹੈਗਾ ਜੀ, ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈਗਾ ਤੇ ਕੁਲਦੀਪ ਸਿੰਘ ਤੇ ਯੂਏਪੀਏ ਦੇ ਦੋ ਮੁਕੱਦਮੇ ਦਰਜ ਹੈ ਤੇ ਇੱਕ ਡਕੌਇਟੀ ਦਾ ਮੁਕੱਦਮਾ ਦਰਜ ਹੈਗਾ। ਨੈਕਸਟ ਜੋ ਕੰਮ ਹੈਗਾ, ਕੁਲਦੀਪ ਸਿੰਘ ਨੂੰ ਨਾਮਜ਼ਦ ਕਰ ਲਿਆ ਗਿਆ, ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹਾਂ ਤੇ ਉੱਥੋਂ ਕਲੀਅਰ ਹੋਏਗਾ ਸਾਨੂੰ ਕਿ ਜੋ ਕੁਲਦੀਪ ਸਿੰਘ ਹੈਗਾ, ਉਹਦਾ ਤੇ ਗੁਰਮੀਤ ਸਿੰਘ ਦਾ ਕੀ ਰੌਲਾ ਸੀ ਤੇ ਕਿਸ ਗੱਲ ਤੋਂ ਉਹਨੂੰ ਮਰਵਾਉਣ ਲਈ ਉਹਨੇ ਬੰਦੇ ਇੱਥੇ ਭੇਜੇ ਸੀ। ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ teams again are very proactive in the area. ਇਹੋ ਜਿਹਾ ਮੈਟਰ ਜੋ ਕ੍ਰਾਈਮ ਦਾ ਹੁੰਦਾ ਹੈ, ਕੋਈ ਗੈਂਗਸਟਰ ਕ੍ਰਾਈਮ ਹੋ ਗਿਆ, ਕੋਈ ਟੈਰਰਿਸਟ ਕ੍ਰਾਈਮ ਹੋ ਗਿਆ, ਕੋਈ ਦੂਜਾ ਹੋ ਗਿਆ, ਸਾਡੀ teams are very proactive. We are on the lookout, on the run ਤੇ ਅਸੀਂ ਸਾਰੇ ਕ੍ਰਿਮੀਨਲਸ ਨੂੰ ਭਜਾ ਕੇ ਰੱਖਾਂਗੇ ਤੇ ਜੋ ਵੀ ਕ੍ਰਾਈਮ ਕਰੂਗਾ, ਉਹਨੂੰ ਫੜ ਕੇ ਅੰਦਰ ਵੀ ਦਿਆਂਗੇ।
ਪਹਿਲੇ ਕੋਈ ਮਾਮਲੇ ਦਰਜ ਨਹੀਂ?
ਇਹਨਾਂ ਦੇ ਦੋਨਾਂ ਦੇ ਕੋਈ ਮਾਮਲੇ ਦਰਜ ਨਹੀਂ ਹੈਗੇ। ਵੀਹ ਇੱਕੀ ਸਾਲ ਦੇ ਮੁੰਡੇ ਹੈਗੇ ਤੇ ਇਹਨਾਂ ਦਾ ਜੋ ਪਿੰਡ ਹੈਗਾ ਤਰਨ ਤਾਰਨ, ਤੇ ਜੋ ਕੁਲਦੀਪ ਹੈਗਾ ਜੋ ਅੰਦਰੋਂ ਜੇਲ੍ਹ ਤੋਂ ਇਹਨਾਂ ਨੂੰ ਹੈਂਡਲ ਕਰ ਰਿਹਾ, ਇਹਨਾਂ ਦਾ ਪਿੰਡ ਸੇਮ ਹੈਗਾ, ਉੱਥੋਂ ਇਹਨਾਂ ਦਾ ਕੰਟੈਕਟ।
ਪਹਿਲੀ ਵਾਰ ਘਟਨਾ ਨੂੰ ਅੰਜਾਮ ਦੇਣੇ ਆਇਆ ਸੀ?
ਹਾਂ, ਇੱਥੇ ਰੈਕੀ ਕਰਦੇ ਪਏ ਸੀ, ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਪਹਿਲੇ ਕੋਈ ਕੰਮ ਨਹੀਂ ਕੀਤਾ?
ਸਰ, ਇਹਨਾਂ ਦੀ ਐਜੂਕੇਸ਼ਨ ਕੀ ਹੈ? ਵੀਹ ਇੱਕੀ ਸਾਲ ਦਾ ਹੈ।
ਉਹ ਹਲੇ ਦੇਖਿਆ ਅਸੀਂ ਦੇਖ ਰਹੇ ਹਾਂ। ਅੱਠ ਆਈ ਇੱਕ ਅੱਠਵੀਂ ਫੇਲ ਹੈ, ਇੱਕ ਨੇ ਦਸਵੀਂ ਦੇ ਐਗਜ਼ਾਮ ਦਿੱਤੇ ਹੋਏ ਨੇ।
ਇਹਨਾਂ ਦਾ ਰਿਮਾਂਡ ਵਗੈਰਾ?
ਇਹਨਾਂ ਇਹਨਾਂ ਦੀ ਰਿਮਾਂਡ ਦੋ ਦਿਨ ਦੀ ਲਿੱਤੀ ਗਈ ਹੈ ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਕੁਲਦੀਪ ਨੂੰ ਲਿਆ ਕੇ ਉਹਦੀ ਪੁੱਛਗਿੱਛ ਕਰਕੇ ਆਗੇ ਦੇਖਿਆ ਜਾਏਗਾ ਕਿ ਇਹ ਕਿਸ ਡਾਇਰੈਕਸ਼ਨ ਨੂੰ ਜਾਂਦਾ।
ਇਹਨਾਂ ਕੋਲੋਂ ਬਰਾਮਦ ਕੀਤੀ ਹੈ?
ਇਹਨਾਂ ਦੇ ਕੋਲੋਂ ਜੀ ਇੱਕ ਪਿਸਟਲ ਬੱਤੀ ਬੋਰ ਦਾ ਬਰਾਮਦ ਹੋਇਆ, ਦੋ ਮੈਗਜ਼ੀਨਸ ਤੇ ਸੋਲਾਂ ਲਾਈਵ ਕਾਰਤੂਸ।
ਇਹਨਾਂ ਨੂੰ ਸਰ ਕੀਤਾ ਪੇਸ਼ ਕੀਤਾ ਰਿਮਾਂਡ ਤੇ?
ਜੀ, ਦੋ ਦਿਨ ਦੇ ਰਿਮਾਂਡ। ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਸਾਡੀ ਬੰਦੇ ਬੁਲਾ ਲਓ ਜੀ।
ਉਹ ਇਕੱਠੇ ਜਿਹਾ ਕਰ ਲਓ, ਗੱਭੇ ਕਰ ਲਓ ਇਕੱਠੇ।
ਹੋ ਜਾਓ ਇਕੱਠੇ ਜਿਹੇ ਕਰ। ਆ ਜਾਓ, ਬੈਠੋ, ਨੇੜੇ ਨੇੜੇ ਕਰ।